ਵੀਡੀਓ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਮਿੱਤਰੋ। ਅੱਜ ਘਰੇ ਖੜੇ ਟਰੈਕਟਰ ਵਿਖਾਉਣੇ ਆ, ਮਾਲਕ ਆਪਣੇ ਕੋਲ ਆ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਸਭ ਤੋਂ ਪਹਿਲਾਂ ਬਾਈ, ਕਿਹੜਾ ਟਰੈਕਟਰ ਆਪਣੇ ਕੋਲੇ?
ਇਹ 4511 2001 ਮਾਡਲ ਆ।
ਠੀਕ ਆ, 4511 2001 ਮਾਡਲ ਆ।
ਟਾਇਰ ਇਹਦੇ ਹੈਗੇ 95 ਪੈਸੇ MRF ਦੇ।
ਠੀਕ ਆ।
ਤੇ 2001 ਮਾਡਲ, ਸੁੱਕੀਆਂ ਬ੍ਰੇਕਾਂ।
ਸੁੱਕੀਆਂ ਬ੍ਰੇਕਾਂ ਵਾਲਾ।
ਹਾਂ।
ਤੇ ਆਨਲਾਈਨ ਕਾਪੀ ਆ।
ਕਾਪੀ ਇਹਦੀ ਆਨਲਾਈਨ। ਰੰਗ ਇਹਦਾ ਸਾਰਾ ਓਰੀਜਨਲ ਆ ਬਾਈ, ਪੰਜਾਬ ਨੰਬਰ।
ਠੀਕ ਆ, ਸਾਰਾ ਹੀ ਰੀਜਨਲ ਆ।
ਸਾਰਾ A to Z, engine gear the guarantee ਆ, ਬੰਦਾ ਵਾਹ ਕੇ
ਚੈੱਕ ਕਰਕੇ ਫੇਰ ਲਿਜਾ ਸਕਦਾ। ਠੀਕ ਆ ਬਾਈ, ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਸਹੀ ਆ, ਸਰਵਿਸ ਨਵੀਂ ਹੋਈ ਵੀ ਆ।
ਸਰਵਿਸ ਹੋਈ ਵੀ ਆ, ਇੰਜਨ ਗੇਅਰ ਦਾ ਰੁਪਈਆ ਹੀ ਆ।
ਜਮਾਂ ਰੁਪਈਆ ਹੀ ਆ, ਤੇਲ ਪਾਣੀ ਸਾਰਾ ਬਦਲਿਆ ਵਾ।
ਠੀਕ ਆ, ਸੁੱਕੀਆਂ ਬ੍ਰੇਕਾਂ ਵਾਲਾ ਇਹ।
ਸੁੱਕੀਆਂ ਬ੍ਰੇਕਾਂ।
ਤੇ ਇਹਦੇ ਨਾਲ, ਹਾਂਜੀ, ਇਹਦੇ ਨਾਲ ਸਮਾਨ ਬਾਈ ਕੀ ਕੁਝ ਆ?
ਇਹਦੇ ਨਾਲ ਡੰਡਾ, ਫੱਟੀ, ਛਤਰੀ ਸਾਰਾ ਕੁਝ ਹੀ ਹੈ।
ਠੀਕ ਆ, ਡੰਡਾ, ਫੱਟੀ, ਛਤਰੀ ਤੇ ਸਰਕਾਰੀ ਨੰਬਰ ਪਲੇਟਾਂ ਲੱਗ ਜਾਣਗੀਆਂ ਫਿਰ ਤਾਂ ਬਾਈ, ਹਨਾ?
ਆਨਲਾਈਨ ਕਾਪੀ।
ਆਨਲਾਈਨ ਬੋਲਦੀ ਕਾਪੀ। ਡਿਮਾਂਡ ਕੀ ਕਰਦੇ ਹੋ ਬਾਈ ਇਹਦੀ?
ਡਿਮਾਂਡ ਇਹਦੀ 2.15, ਬਾਕੀ ਮੌਕੇ ਤੇ ਕਰ ਦਾਂਗੇ ਲੈਸ, ਕੋਈ ਚੱਕਰ ਨਹੀਂ।
ਠੀਕ ਆ, 2,15,000 ਡਿਮਾਂਡ ਕਰਦੇ ਆ ਬਾਈ ਹੋਣੀ, ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਫੁੱਲ?
ਉਹਦਾ ਮਾਣ ਤਾਨ ਕਰ। ਫੁੱਲ ਮਾਣ ਤਾਨ ਕਰ।
ਠੀਕ ਆ, ਫੁੱਲ ਮਾਣ ਤਾਨ ਹੋ ਜਾਊਗਾ ਤੇ ਇੰਜਨ ਗੇਅਰ ਦਾ ਪੂਰਾ ਹੀ ਚੰਗਾ, ਭਲਾ ਕੋਈ ਵਾਹ ਕੇ ਲੈ ਜਾਓ।
ਵਾਹ ਕੇ ਲੈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਅੱਗੇ ਆ ਗਿਆ ਅਰਜਨ 605 DI, ਕਿਹੜਾ ਮਾਡਲ ਆ ਬਾਈ ਇਹ?
ਇਹ 2010 ਮਾਡਲ ਆ।
ਅੱਛਾ, 2010 ਮਾਡਲ ਆ।
ਪਹਿਲੇ ਘਰ ਦਾ, ਨਗਦ ਕੈਸ਼ ਆ।
ਠੀਕ ਆ, ਪਹਿਲੇ ਘਰ ਦਾ ਟਰੈਕਟਰ ਆ ਤੇ ਨਗਦ ਕੈਸ਼ ਆ।
ਹਜੇ ਟਰੈਕਟਰ ਦਾ ਗੇਅਰ ਨਹੀਂ ਖੁੱਲ੍ਹਿਆ ਏਜੰਸੀ ਤੋਂ ਬਾਅਦ।
ਠੀਕ ਆ।
75 ਰੁਪਏ ਟਾਇਰ ਆ ਟਰੈਕਟਰ ਦੇ।
ਠੀਕ ਆ, ਚਾਰੇ ਟਾਇਰ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਰਿਵਰਸ PTO।
ਠੀਕ ਆ ਬਾਈ।
ਟੌਪ ਮਾਡਲ ਆ।
ਟੌਪ ਮਾਡਲ।
ਨਗਦ ਕੈਸ਼ ਆ, ਚਿੱਪ ਵਾਲੀ ਕਾਪੀ ਆ।
ਨਗਦ ਕੈਸ਼ ਆ ਤੇ ਚਿੱਪ ਵਾਲੀ ਕਾਪੀ ਆ। ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਹਾਂ, ਡੰਡਾ, ਫੱਟੀ, ਛਤਰੀ, ਬੰਪਰ ਸਾਰਾ ਕੁਝ ਹੀ ਆ।
ਠੀਕ ਆ, ਤੇ ਰੰਗ ਪੇਂਟ ਦਾ ਪੂਰਾ ਹੀ ਓਰੀਜਨਲ ਆ।
ਰੰਗ ਪੇਂਟ ਸਾਰਾ ਓਰੀਜਨਲ ਆ।
ਇੰਜਨ ਗੇਅਰ ਦਾ ਵੀ ਚੰਗਾ।
ਇੰਜਨ ਗੇਅਰ ਦਾ ਬੰਦਾ ਵਾਹ ਕੇ ਲੈ ਲੈ, ਚੈੱਕ ਕਰ।
ਠੀਕ ਆ, ਮਤਲਬ ਪੂਰਾ ਓਕੇ ਆ ਟਰੈਕਟਰ, ਕੋਈ ਕਮੀ ਨਹੀਂ ਗੀ।
ਕੋਈ ਕਮੀ ਨਹੀਂ ਪੂਰਾ।
ਪੰਜਾਬ ਦਾ ਹੀ ਨੰਬਰ ਇਹਦਾ ਵੀ?
ਹਾਂ, ਪੰਜਾਬ ਦਾ, ਕਾਪੀ ਆਨਲਾਈਨ।
ਆਨਲਾਈਨ, ਇਹਦੇ ਵੀ ਨੰਬਰ ਪਲੇਟ ਲੱਗ ਜਾਣਗੀਆਂ ਸਰਕਾਰੀ।
ਹਾਂ, ਇਹਦਾ ਉੱਚਾ ਮਾਡਲ ਆ ਗਿਆ, 10 ਮਾਡਲ। ਤੇ ਨਾਂ ਵੀ ਹੋ ਜੂ ਇਹ ਤਾਂ।
ਨਾਂ ਵੀ ਹੋ ਜੂ, ਇਹ ਤੇ ਲੋਨ ਹੋ ਜੂਗਾ?
ਇਹ ਤੇ ਲੋਨ ਹੋ ਜੂਗਾ, ਹਾਂ।
ਉਹ ਕਿੰਨੇ ਕੁ ਪਰਸੈਂਟ ਹੋ ਜਾਂਦਾ ਹੁੰਦਾ 10 ਮਾਡਲ ਤੇ?
10 ਮਾਡਲ ਤੇ ਮੰਨ ਕੇ ਚੱਲ 2 ਤੋਂ 2 ਲੱਖ 25 30 ਹਜ਼ਾਰ ਰੁਪਇਆ ਹੋ ਜੂਗਾ।
ਹੋ ਜੂਗਾ, ਲੱਖ ਸਵਾ ਲੱਖ ਰੁਪਇਆ ਦੇਣਾ ਪਊਗਾ ਮੈਨੂੰ।
ਹਾਂ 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 ਹਾਂ।
ਠੀਕ ਆ ਬਾਈ, ਤੇ ਟਰੈਕਟਰ ਪਿਆ ਹੀ ਆ।
ਟਰੈਕਟਰ ਪਿਆ ਹੀ ਆ ਸਾਰਾ ਹੀ।
ਇੱਧਰ ਕਿਹੜਾ ਬਾਈ, ਸਵਰਾਜ?
ਸਵਰਾਜ 735 99 ਮਾਡਲ ਆ।
ਠੀਕ ਆ, 99 ਮਾਡਲ ਆ।
ਅਗਲੇ ਟਾਇਰ 90 ਪੈਸੇ MRF ਦੇ।
ਹਾਂਜੀ।
ਮਗਰਲੇ ਹੈਗੇ ਇਹਦੇ 75% ਟਾਇਰ ਆ।
ਠੀਕ ਆ ਬਾਈ।
ਕਾਪੀ ਇਹਦੀ ਆਨਲਾਈਨ ਆ, ਸਰਕਾਰੀ ਪਲੇਟ, ਰੰਗ ਇਹਤੇ ਪਿਆ ਮੰਨ ਕੇ ਚੱਲ 90 ਪੈਸੇ।
ਰੀਜਨਲ ਹੀ?
ਰੀਜਨਲ ਹੀ, ਮਗਰਾੜ ਅੰਦਰੋਂ ਬਾਹਰੋਂ ਰੁਪਈਆ ਪਏ ਜਮਾ।
ਠੀਕ ਆ, ਮਤਲਬ ਜਿੰਨਾ ਚੱਲਿਆ ਰੀਜਨਲ ਨਾਲ ਦਾ ਹੀ ਆ ਸਾਰਾ।
ਇਹਦਾ ਆਈਡੀ ਪ੍ਰੂਫ, PB 19 Barnala number ਆ।
ਠੀਕ ਆ।
ਇਹਦਾ ਸਾਰਾ ਕੁਝ ਮਿਲ ਜੂ, ਪ੍ਰੂਫ ਵਗੈਰਾ, ਛਤਰੀ, ਡੰਡਾ, ਫੱਟੀ, ਬੰਪਰ।
ਇਹ ਬਾਈ ਸ਼ੋਅ ਕਾਹਤੋਂ ਲਾਈ ਇਹਦੀ?
ਸ਼ੋਅ ਇਹਦੀ ਬਾਈ ਧੋਣਾ ਸੀਗਾ, ਚਾਰ ਚੁਫੇਰੇ ਪਾਲਸ਼ ਪੂਲਸ਼ ਮਾਰਨੀ, ਉਹ ਪਈ ਸ਼ੋਅ ਦੀ।
ਅੱਛਾ, ਸ਼ੋਅ ਹੈਗੀ ਆ।
ਹਾਂ, ਰਿਮ ਰੂਮ ਪੂਰੇ ਸਾਫ਼ ਆ ਟਰੈਕਟਰ ਦੇ।
ਠੀਕ ਆ ਬਾਈ।
ਬਲਾਕ ਤੇ ਰੰਗ 90 ਪੈਸੇ ਪਿਆ।
90 ਪੈਸੇ, ਇੰਜਨ ਗੇਅਰ ਦਾ ਓਕੇ ਆ ਜਮਾ।
ਇਹ ਤਾਂ ਜਮਾ ਓਕੇ, ਬੰਦਾ ਵਾਹ ਕੇ ਲੈ ਲੇ।
ਠੀਕ ਆ, PB 19 ਬਰਨਾਲੇ ਦਾ ਨੰਬਰ ਆ। ਆਹ ਸ਼ੋਅ ਪਈ ਆ ਟਰੈਕਟਰ ਦੀ, ਬਾਈਆਂ ਨੇ ਧੋਣ ਵਾਸਤੇ ਸ਼ੋਅ ਖੋਲ੍ਹੀ ਸੀ।
ਤੇ ਇਹਦੇ ਵੀ ਲੱਗ ਜਾਣਗੀਆਂ ਸਰਕਾਰੀ ਨੰਬਰ ਪਲੇਟਾਂ ਦਾ ਬੋਲਦੀ।
ਇਹ ਵੀ ਆ ਕਾਪੀ ਇਹਦੀ ਆਨਲਾਈਨ ਆ, ਹਾਂ ਇਹਦੇ ਵੀ ਲੱਗ ਆ ਚੋ ਇਹਦੀ 90 ਪੈਸੇ ਸੋਹਣੀ ਆ, ਇਹ ਤੋਂ ਨਹੀਂ ਰੰਗ ਲੱਥਾ, ਸਾਰਾ ਰੀਨਲ।
ਹਾਂ ਹਾਂ, ਰੰਗ ਸਾਰਾ ਰੀਜਨਲ ਹੀ ਆ ਨਾਲ ਦਾ ਹੀ ਹੈ ਨਾ ਬਾਈ।
ਹਾਂ,
ਤੇ ਬਾਈ ਡਿਮਾਂਡ ਇਹਦੀ
ਇਹਦਾ 2.15 ਮੰਗਦੇ ਆ, ਬਾਕੀ ਮੌਕੇ ਤੇ ਕਰ ਲਾਂਗੇ ਮਾਨਤਾਨ ਕੋਈ ਚੱਕਰ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਕਰ ਦੋਗੇ ਫੁੱਲ ਮਾਨਤਾਨ?
ਹਾਂ, ਕਰ ਦਾਂਗੇ, ਕਰ ਦਾਂਗੇ।
ਠੀਕ ਆ ਬਾਈ। ਅੱਗੇ ਫੇਰ ਆ ਗਿਆ ਬਾਈ ਅਰਜਨ ਹੀ।
ਮੈਟ ਚੇਂਜਰ ਵਾਲਾ।
ਅੱਛਾ, ਚੇਂਜਰ ਮੈਟ ਵਾਲਾ ਇਹ।
ਹਾਂ, ਮਾਡਲ ਹੈਗਾ 2013, 12ਵੇਂ ਮਹੀਨੇ ਦਾ, ਇੱਕ ਮਹੀਨਾ ਪਹਿਲਾਂ ਨਿਕਲਿਆ 14 ਤੋਂ।
ਤੇ ਮਾਡਲ ਬਾਈ? 13 ਦੇ 12ਵੇਂ ਦਾ।
ਹਾਂ, ਟਾਇਰ ਤਾਂ ਕੱਲ੍ਹ ਹੀ ਪਵਾਏ ਆ, 5 ਸਾਲ ਦਾ ਬਿੱਲ ਮਿਲ ਜੂ, ਮੂਹਰਲੇ ਗੁੱਡੀਅਰ ਤੇ ਮਗਰਲੇ ਜੇ ਕੇ ਸੁਣਾ ਵਾਲੇ।
ਟਾਇਰ ਨਵੇਂ ਆ ਚਾਰੇ। ਅੱਛਾ, ਟਾਇਰਾਂ ਦਾ ਬਿੱਲ ਦਿਓਗੇ ਨਾਲ?
ਪੱਕਾ ਬਿੱਲ ਮਿਲੂ 5 ਸਾਲ ਦਾ, ਕੱਲ੍ਹ ਹੀ ਪਵਾਏ ਆ ਮੋਗਿਓਂ।
ਠੀਕ ਆ, ਕੱਲ੍ਹ ਹੀ ਪਵਾ ਕੇ ਲਿਆਂਦੇ ਆ 16 9 28 ਦੇ।
ਹਾਂ, ਰੰਗ ਪੇਂਟ ਇਹ ਬਾਈ ਜੀ ਬੰਦੇ ਮਾਲਕ ਤੋਂ ਲਿਆ, ਉਹਦੇ ਨਾਂ ਸੀਗਾ ਟਰੈਕਟਰ ਖੁਦ ਮਾਲਕ ਦੇ, ਉਹਦੀ ਫੋਟੋ, ਆਧਾਰ ਕਾਰਡ ਸਾਰਾ ਕੁਝ ਮਿਲੂਗਾ।
ਤੇ ਰੰਗ ਪੇਂਟ ਦਾ ਬਾਈ ਇਹ? ਠੀਕ ਆ ਬਾਈ, ਆਇਡੈਂਟੀ ਪ੍ਰੂਫ ਸਾਰਾ ਪੂਰਾ ਮਿਲੂਗਾ।
ਕਾਪੀ ਨਾ ਹੋਣ ਤੱਕ ਆਪਣੀ ਪੂਰੀ ਫੁੱਲ ਗਾਰੰਟੀ ਆ।
ਠੀਕ ਆ, ਜਿੰਨਾ ਟਾਈਮ ਨਾ ਨਹੀਂ ਹੁੰਦੀ ਤੁਹਾਡੀ ਗਾਰੰਟੀ ਆ ਪੂਰੀ ਟਰੈਕਟਰ 'ਚ।
ਹਾਂ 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 ਹਾਂ, ਸਮਾਨ ਪੂਰਾ, ਹਾਂ, ਸਾਰਾ A to Z।
ਸਮਾਨ ਪੂਰਾ ਇਹਦੇ ਨਾਲ ਵੀ ਹੈ। ਠੀਕ ਆ, ਇੰਜਨ ਗੇਅਰ ਦਾ ਬਾਈ ਕਿਵੇਂ ਆ ਇਹ?
ਇੰਜਨ ਗੇਅਰ ਦਾ ਬੰਦਾ ਵਾਹ ਕੇ ਚੈੱਕ ਕਰਕੇ ਫਿਰ ਪੇਮੈਂਟ
ਪਹਿਲਾਂ ਵਾਲੇ ਸਾਈ ਸਾਈ ਦੇ ਕੇ ਵਾਲੇ ਤੇ ਪੈਸੇ ਫੇਰ ਦੇ ਦੇ।
ਵਾਲੇ, ਕੋਈ ਚੱਕਰ ਨਹੀਂਗਾ।
ਠੀਕ ਆ, ਉਹ ਜਿਵੇਂ ਉਹ ਡੈਕ ਲੱਗਾ ਦੇਵੋਗੇ ਨਾਲ ਹੀ?
ਸਾਰਾ ਕੁਝ ਨਾਲ ਹੀ ਮਿਲਣਾ, ਡੰਡਾ, ਫੱਟੀ, ਛਤਰੀ, ਬੰਪਰ ਸਾਰਾ ਕੁਝ।
ਸਾਰਾ ਕੁਝ ਨਾਲ ਹੀ ਮਿਲੂਗਾ।
ਹਾਂ ਹਾਂ
ਠੀਕ ਆ, ਟਾਇਰ ਬਾਈਆਂ ਨੇ ਕੱਲ ਪਵਾਇਆ, ਬਿੱਲ ਟਾਇਰਾਂ ਦਾ ਨਾਲ ਮਿਲੂਗਾ। ਕਿਉਂ ਬਾਈ?
ਹਾਂ ਹਾਂ ਹਾਂ।
ਠੀਕ ਹੈ ਜੀ। ਅੱਗੇ ਆ ਗਿਆ ਫਾਰਮ 60।
ਅੱਗੇ ਆ ਗਿਆ ਫਾਰਮ ਟਰੈਕ 60, 2007 ਮਾਡਲ, ਪਹਿਲੇ ਘਰੋਂ ਲਿਆ, PB 18, ID proof ਸਾਰਾ ਕੁਝ ਮਿਲ ਜੂਗਾ, ਨਗਦ ਕੈਸ਼ ਆ।
ਠੀਕ ਆ ਬਾਈ, ਡਾਕੂਮੈਂਟ ਪੂਰੇ,
ਹਾਂ, ਟਾਇਰ ਇਹਦੇ ਮੰਨ ਕੇ ਚੱਲ 45% ਲਾ ਲਓ ਚਾਰੇ।
ਨਵੀਂ ਚਾਰੇ। ਹਾਂ,
ਹਾਂ, ਮਾਡਲ 2007 ਆ, ਇੰਜਨ ਗੇਅਰ ਸਹੀ ਆ, ਨਾਲ ਦੇ ਨਾਲ ਦੇ, ਤੇ ਇੰਜਨ ਗੇਅਰ ਸਹੀ ਆ ਪੂਰਾ, ਰੁਪਈਆ ਵਾਹ ਕੇ ਬੰਦਾ ਚੈੱਕ ਕਰਕੇ ਫੇਰ ਲੈ।
ਇਹ ਫਿਰ ਨਾਲ ਦੇ ਹੋਣਗੇ ਟਾਇਰ ਹਨਾ ਬਾਈ? ਪੂਰਾ ਹੀ ਭਲਾ ਗਾਰੰਟੀ, ਭਲਾ ਕਿਸੇ ਨੂੰ ਵਿਖਾ ਲੇ ਅਗਲਾ।
ਹਾਂ ਹਾਂ, ਕੋਈ ਚੱਕਰ ਨਹੀਂ।
ਠੀਕ ਆ, ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਹਾਂ, ਡੰਡਾ, ਫੱਟੀ, ਛਤਰੀ ਸਾਰਾ।
ਤੇ ਬੈਟਰੀ ਨਵੀਂ ਇਹ ਚ?
ਬੈਟਰੀ ਇਹ ਤੇ ਜਮਾਂ ਨਵੀਂ, ਲਿਫਾਫੇ ਵੀ ਨਹੀਂ ਲੱਥੇ।
ਠੀਕ ਆ, ਜਮਾਂ ਨਵੀਂ ਬੈਟਰੀ ਆ, ਦੇਖ ਸਕਦੇ। ਕਿਹੜੀ ਕੰਪਨੀ ਦੀ ਬਾਈ?
ਇਹ ਹੋਊਗੀ ਅਬਰਾਨ ਦੀ ਹੈ ਜੀ।
ਅਮਰੌਨ ਦੀ। ਠੀਕ ਆ, ਰੰਗ ਪੇਂਟ ਦਾ ਸਾਰਾ ਰੀਜਨਲ ਆ ਟਰੈਕਟਰ, ਨਾਲ ਦੇ ਟਰੈਕਟਰ ਦੇ ਟਾਇਰ ਆ, ਵੇਖ ਸਕਦੇ ਹੋ।
ਰੀਨਲ ਰੀਨਲ ਟਰੈਕਟਰ
ਬਾਕੀ ਛੋਟੇ ਜ਼ਿਮੀਦਾਰਾਂ ਤੇ ਵਧੀਆ ਨਾ ਬਾਈ?
ਬਹੁਤ ਵਧੀਆ, ਡਬਲ ਕਲੱਚ ਆ, ਰਿਵਰਸ PTO।
ਠੀਕ ਆ, ਡਬਲ ਕਲੱਚ ਆ, ਰਿਵਰਸ PTO। Demand ਦੀ ਗੱਲ ਕਰਦੇ ਆ ਬਾਈ ਇਹਦੀ ਹੁਣ।
ਡਿਮਾਂਡ ਦੇ ਦਾਂਗੇ, ਟਰੈਕਟਰ ਮੰਗਦੇ ਤਾਂ 2.5 ਹੈ, 2.35 ਦਾ ਦੇ ਦਾਂਗੇ, 2007 ਮਾਡਲ, 7 ਮਾਡਲ ਟਰੈਕਟਰ ਕਰ ਦਾਂਗੇ, ਕੋਈ ਚੱਕਰ ਨਹੀਂ।
2.35 ਦਾ ਦੇ ਦਿਓਗੇ? 2.35 ਚੋਂ ਨਹੀਂ ਮਾਨਤਾਨ ਕਰਦੇ?
ਟਰੈਕਟਰ ਤਾਂ ਆਪਾਂ ਨੂੰ ਵੀ ਪਤਾ ਜੇ ਹੱਥ ਫੇਰੀ ਹੋ ਜੇ 65 70 ਤਾਂ ਹੱਥੋਂ ਟੱਪਣਾ।
ਹਾਂ ਹਾਂ ਹਾਂ, ਹੈਗਾ ਹੈਗਾ ਹੈਗਾ। ਠੀਕ ਆ, 2.35 ਚੋਂ ਵੀ ਮਾਨਤਾਨ ਕਰ ਦੋਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਹੈਂ ਬਾਈ?
ਹਾਂ ਹਾਂ ਹਾਂ,
ਠੀਕ ਆ। ਅੱਗੇ ਫੇਰ ਆ ਗਿਆ ਅਰਜਨ ਹੀ।
ਇਹ ਵੀ ਲਿਆਂਦਾ ਹੀ ਆ, ਧੋਤਾ ਨੀ ਗਾ ਜੀ, ਐਵੇਂ ਖੜਾ।
ਅੱਛਾ, ਠੀਕ ਆ ਬਾਈ, ਇਹ ਕਿਹੜਾ ਮਾਡਲ ਆ?
ਇਹ ਮਾਡਲ 2010 ਆ, ਸੈਂਟਰ ਗੇਅਰ ਆ, ਮੁਕਤਸਰ ਨੰਬਰ ਆ, PB 30, ਚਿੱਪ ਵਾਲੀ ਕਾਪੀ ਆ, ਨਗਦ ਕੈਸ਼ ਆ।
ਠੀਕ ਹੈ ਜੀ।
ਮਗਰਲੇ ਟਾਇਰ 85 ਪੈਸੇ ਆ, ਮੂਹਰਲੇ ਟਾਇਰ ਪਾਉਣੇ ਆ ਆਪਾਂ 40% ਆ, ਇਹ ਵਧਾ ਲਾਂਗੇ।
ਠੀਕ ਆ ਬਾਈ। ਠੀਕ ਆ, ਨਵੇਂ ਪਾਉਣੇ ਆ।
ਹਾਂ,
ਠੀਕ ਆ ਬਾਈ। ਤੇ ਰੰਗ ਪੇਂਟ ਦਾ ਇਹ ਵੀ ਰੀਨ ਵਾਲਾ?
ਰੰਗ ਪੇਂਟ ਸਾਰਾ ਰੀਜਨਲ, ਧੋਣ ਵਾਲਾ ਹੀ ਆ, ਬਸ ਮਿੱਟੀ ਘੱਟਾ ਜਿਹਾ ਪਿਆ ਹੋਇਆ।
ਹੂੰ ਹੂੰ, ਉਹ ਤਾਂ ਬਾਈ ਘਰੇ ਖੜੇ ਤੇ ਪੈ ਹੀ ਜਾਂਦਾ ਨਾ।
ਇੰਜਨ ਗੇਅਰ, ਹਾਂ, ਬੰਦਾ ਵਾਹ ਕੇ ਚੈੱਕ ਕਰਕੇ ਫੇਰ ਲੈ।
ਠੀਕ ਆ ਬਾਈ, ਇਹਦੇ ਵੀ ਟਾਇਰ ਵੇਖ ਸਕਦੇ ਹੋ ਤੁਸੀਂ,
ਹਾਂ, ਟਾਇਰ ਰੈਮ ਰੂਮ ਬਹੁਤ ਸੋਹਣੇ ਆ ਟਰੈਕਟਰ ਦੇ, ਯਾਨੀ ਕਿ ਧੋਣ ਸਵਾਰਨ ਵਾਲਾ ਬਸ ਦਿਹਾੜੀ ਚ ਤਿਆਰ ਹੋ ਜਾਊਗਾ।
ਸੋਹਣਾ ਹੀ ਆ ਟਰੈਕਟਰ ਪੂਰਾ ਇਹ ਵੀ। ਹੂੰ ਹੂੰ, ਇਹਦੇ ਵੀ ਨੰਬਰ ਪਲੇਟਾਂ ਲੱਗ ਜਾਣਗੀਆਂ ਸਰਕਾਰੀ ਤਾਂ,
ਸਰਕਾਰੀ ਸਰਕਾਰੀ, ਨਗਦ ਕੈਸ਼ ਆ, ਨਾਮ ਹੀ ਹੋ ਜੂ, ਕੋਈ ਚੱਕਰ ਨਹੀਂ।
ਨਾ ਵੀ ਹੋ ਜਾਊਗਾ, ਆਈਡੀ ਪ੍ਰੂਫ ਵੀ ਮਿਲ ਜਾਊਗਾ ਬੰਦੇ ਦਾ।
ਸਾਰਾ ਕੁਝ ਮਿਲ ਜੂ।
ਮਤਲਬ ਹਰ ਟਰੈਕਟਰ 'ਚ ਪੇਪਰ ਪੂਰੇ ਆ ਆਪਣੇ?
ਪੇਪਰ ਪੂਰੇ ਫੁੱਲ।
ਠੀਕ ਆ।
ਆਧਾਰ ਕਾਰਡ, ਫੋਟੋ ਕਾਪੀ ਸਾਰਾ ਕੁਝ ਮਿਲ ਜੂਗਾ।
ਤੇ ਡਿਮਾਂਡ ਇਹਦੀ ਨਹੀਂ ਦੱਸੀ ਆਪਾਂ।
ਇਹਦੀ ਡਿਮਾਂਡ ਹੈਗੀ ਆ 365, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
365।
ਤਿਆਰ ਕਰਕੇ ਵਧੀਆ ਟਾਇਰ ਟੂਰ ਪਾ ਕੇ।
ਠੀਕ ਆ, 365 ਫੇਰ
ਹਾਂ, ਛਤਰੀ ਛੁਤਰੀ ਲਾ ਕੇ ਨਵੀਂ ਵਧੀਆ।
ਸਮਾਨ ਸਾਰਾ ਹੀ ਪੂਰਾ ਕਰਕੇ।
ਸਾਰਾ ਪੂਰਾ ਕਰਕੇ।
365 ਡਿਮਾਂਡ ਆ ਤੇ ਬਾਕੀ
ਜੇ ਬੰਦਾ ਕਹਿੰਦਾ ਵੀ ਮੈਂ ਆਪ ਕਰ ਲੂੰਗਾ, ਓਨੇ ਪੈਸੇ ਓਨੇ ਪੈਸੇ ਚਾੜ੍ਹ ਦਾਂਗੇ।
ਓਨੇ ਪੈਸੇ ਘਟਾ ਦਿਆਂਗੇ। ਠੀਕ ਆ।
ਬੰਦੇ ਨੂੰ ਕਾਹਲੀ ਹੁੰਦੀ ਹੈ ਵੀ ਕਾਗਜ਼ ਤੇ ਲਾਉਣਾ ਹੈ।
ਹਾਂ ਹਾਂ ਹਾਂ।
ਓਨੇ ਆਪਾਂ ਨੂੰ ਪੇਮੈਂਟ ਘੱਟ ਕਰ ਲਾਂਗੇ ਮੌਕੇ ਤੇ।
ਬੋਲੋ, ਠੀਕ ਆ ਬਾਈ। ਅੱਗੇ ਫੇਰ ਆ ਗਿਆ ਬਾਈ ਫਾਰਮ 60 ਹੀ।
ਫਾਰਮ 60 PB 25 Jagraon.
ਠੀਕ ਆ, PB 25 Jagraon ਦਾ ਨੰਬਰ।
ਡਬਲ ਕਲੱਚ ਆ, ਰਿਵਰਸ PTO।
ਠੀਕ ਆ।
ਹਾਂ, ਪੰਜਾਬ ਨੰਬਰ। ਮੂਹਰਲੇ ਟਾਇਰ MRF ਦੇ 90 ਪੈਸੇ, ਮਗਰਲੇ ਟਾਇਰ ਅੱਧੇ।
ਠੀਕ ਆ, ਰੰਗ ਪੇਂਟ ਦਾ ਓਰੀਜਨਲ ਸਾਰਾ?
ਪੇਂਟ ਦਾ ਸਾਰਾ ਓਰੀਜਨਲ A to Z, ਮਗਰਾੜ ਮਗਰੂੜ ਵਧੀਆ ਪਏ ਆ।
ਬੇਦਾਗ ਆ।
ਹਾਂ, ਹੁੱਕ ਹੁੱਕ ਵੀ ਕਿੱਲਣ ਵਾਲੀ ਲੱਗੀ ਵੀ ਆ ਵਧੀਆ।
ਮੋਟੀ ਹੁੱਕ ਆ।
ਹਾਂ।
ਤੇ ਛਤਰੀ ਲਾ ਕੇ ਦਿਓਗੇ?
ਛਤਰੀ, ਡੰਡਾ, ਫੱਟੀ, ਬੰਪਰ ਸਾਰਾ ਕੁਝ ਐ ਸ਼ਿੰਗਾਰ ਕੇ ਦਵਾਂਗੇ ਪੂਰਾ।
ਠੀਕ ਆ।
ਹਾਂ।
ਪੰਜਾਬ ਨੰਬਰ ਆ ਜਗਰਾਉਂ ਦਾ।
ਪੰਜਾਬ ਨੰਬਰ।
ਤੇ ਇਹ ਵੀ ਆਨਲਾਈਨ ਬੋਲਦੀ ਕਾਪੀ ਇਹਦੀ?
ਇਹਦੀ ਕਾਪੀ ਚੈੱਕ ਨਹੀਂ ਕੀਤੀ ਯਾਰ, ਪੇਪਰ ਮੇਰੇ ਕੋਲ ਲਿਆਂਦੇ, ਮੈਂ ਉੱਥੇ ਰਾਤ ਹੀ ਆਇਆ ਲੈ ਕੇ ਇਹਨੂੰ।
ਠੀਕ ਆ, ਊਂ ਪੇਪਰ ਪੂਰੇ ਆ?
ਪੂਰੇ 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 ਪੇਪਰ।
ਡਿਮਾਂਡ ਕਿੰਨੀ ਕਰਦੇ ਹੋ ਬਾਈ?
ਡਿਮਾਂਡ ਇਹਦੀ ਕਰਦੇ ਆ ਆਪਾਂ 2,35,000 ਰੁਪਏ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਪੰਜ ਮਾਡਲ ਆ, ਪੰਜਾਬ ਨੰਬਰ, ਸਾਰਾ ਰੀਜਨਲ ਆ।
ਠੀਕ ਆ, ਓਕੇ ਆ ਇੰਜਨ ਗੇਅਰ ਦਾ?
ਜਮਾਂ ਵਾਹ ਕੇ ਬੰਦਾ ਫੇਰ ਲੈ ਲੇ।
ਠੀਕ ਆ ਬਾਈ। ਇਹ ਸਾਰੇ ਟਰੈਕਟਰ ਕਿਹੜੇ ਪਿੰਡ ਖੜੇ ਆ ਬਾਈ?
ਇਹ ਸੁਖਾਨੰਦ ਪਿੰਡ ਆ ਬਾਈ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਹਾਂ। ਸੁਖਾਨੰਦ ਇਹ ਇੱਧਰ ਰਹਿ ਗਿਆ ਬਰਗਾੜੀ ਭਗਤਾ ਭਾਈ ਕੋਲੇ।
ਠੀਕ ਆ।
ਮੋਬਾਈਲ ਨੰਬਰ ਹੈਗਾ 94175 81582।
ਹਾਂਜੀ। ਠੀਕ ਆ ਬਾਈ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਸਕਰੀਨਸ਼ਾਟ ਲੈ ਕੇ ਵੀ ਬਾਈ ਸ਼ੇਅਰ ਕੀਤੀ ਵੀਡੀਓ, ਮਾਣ ਤਾਨ ਤੁਸੀਂ ਕਰਨਾ।
ਮਾਣ ਤਾਨ ਕਰ ਦਾਂਗੇ ਆਪਾਂ, ਬੰਦਾ ਤੁਹਾਡੀ ਵੀਡੀਓ ਦਿਖਾ ਦੇ ਸ਼ੇਅਰ ਕਰਕੇ।
ਠੀਕ ਆ ਬਾਈ।
ਆਉਂਦਾ ਜਿਹੜਾ ਸਕਰੀਨਸ਼ਾਟ ਲੈ ਕੇ ਤੇ ਆਪਾਂ ਮਾਣ ਤਾਨ ਕਰ।
ਠੀਕ ਆ ਬਾਈ, ਧੰਨਵਾਦ ਜੀ।